ਅਸੀਂ ਤੈਨੂੰ ਰੱਬ ਕਹਿੰਦੇ ਤਾ ਓਲੇ ਪਾਣੀ ਚ ਹੋਈ ਇਹ ਨਦਾਨੀ ਅਸੀਂ ਤੈਨੂੰ ਰੱਬ ਕਹਿੰਦੇ ਤਾ ਓਲੇ ਪਾਣੀ ਚ ਹੋਈ ਇਹ ਨਦਾਨੀ ਫੁੱਲਾਂ ਵਾਂਗੂ ਮੈਂ ਕਹੰਦੀ ਏ ਤੈਨੂੰ ਸੂਲਾ ਵਾਂਗੂ ਚੁੰਮਦੀ ਜਵਾਨੀ ਬੀਜੋ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕਿ ਅਸੀਂ ਕੀ ਕਰਨ ਕੁੱਟ ਜੜੀ ਕਿ ਤੋਂ ਕਿਉਂ ਜਾਤੇ ਪਾਵੇ ਹੱਥਾਂ ਨੂੰ ਮੇਰੀ ਤੇਰੇ ਨਾਲ ਨਵੀਂ ਪਹਿਲਾਂ ਯਾਰ ਦੀ ਕੁੱਲੀ ਨੂੰ ਅੰਗ ਯਾਰ ਦੀ ਕੁੱਲੀ ਨੂੰ ਅੰਗ ਯਾਰ ਦੀ ਕੁੱਲੀ ਨੂੰ ਮਗਰ ਅਸੀਂ ਤੈਨੂੰ ਰੱਬ ਕਹ ਦਿੱਤਾ ਓਲੇ ਪਾਂਚ ਹੋਈ ਇਹਨਾਂ ਦਾ ਨਹੀਂ ਅਸੀਂ ਤੈਨੂੰ ਰੱਬ ਕਹਿੰਦੇ ਤਾਂ ਉਹਲੇ ਪੜਚੋਈ ਇਹ ਨਦਾਨੀ ਫੁੱਲਾਂ ਵਾਂਗੂ ਮਹਿਕਦੀ ਏ ਸਾਨੂੰ ਸੂਲਾ ਵਾਂਗੂ ਚੁੰਮਦੀ ਜਵਾਨੀ ਬੀਜੋ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕਿ ਅਸੀਂ ਕੀ ਕਰਨਾ ਕੁੱਟ ਜੜੀ ਕੀ ਟੋਕੂਂ ਜਾਤੇ ਤਾਰੇ ਹੱਥਾਂ ਨੂੰ ਮੈਦੀ ਤੇਰੇ ਨਾਲ ਨਵੀਂ ਕਹਿਣਾ ਯਾਰ ਦੀ ਕੁੱਲੀ ਨੂੰ ਅੱਗ ਯਾਰ ਵੀ ਕੁੱਲੀ ਨੂੰ ਅੱਗ ਯਾਰ ਦੀ ਕੁੱਲੀ ਨੂੰ ਅੱਗ ਅਸੀਂ ਤੈਨੂੰ ਰੱਬ ਕਹਿ ਦਿੱਤਾ ਓਲੇ ਪਾਣੀ ਚ ਹੋਈ ਇਹਨਾਂ ਦਾ ਨਹੀਂ ਅਸੀਂ ਤੈਨੂੰ ਰੱਬ ਕਰ ਦਿੱਤਾ ਓੜ ਪੜਚ ਹੋਈ ਇਹ ਨਦਾਨੀ ਫੁੱਲਾਂ ਵਾਂਗੂ ਮਹਿਕਦੀਏ ਸਾਨੂੰ ਸੂਲਾ ਵਗੂ ਚੁੰਮਦੀ ਜਵਾਨੀ ਬੀਜੋ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕਿ ਅਸੀਂ ਕੀ ਕਰਨ ਕੁੱਟ ਜ਼ਹਿਰੀ ਕੀ ਚੋਕ ਨੂੰ ਜਾਤੇ ਤਾਰੇ ਹੱਥਾਂ ਨੂੰ ਮੈਂ ਵੀ ਤੇਰੇ ਨਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅੱਗ ਯਾਰ ਵੀ ਕੁਲੀ ਨੂੰ ਅੱਗ ਯਾਰ ਦੀ ਕੁਲੀ ਨੂੰ ਅੱਗ ਅਸੀਂ ਤੈਨੂੰ ਰੱਬ ਕਹਿ ਦਿੱਤਾ ਓਲੇ ਪਾਣੀ ਚ ਹੋਈ ਇਨਦਾਨੀ ਅਸੀਂ ਤੈਨੂੰ ਰੱਬ ਕਰ ਦਿੱਤਾ ਓਲੇ ਪਣਚ ਹੋਈ ਇਹ ਨਦਾਨੀ ਫੁੱਲਾ ਵਾਂਗੂ ਮਹਿਕਦੀ ਏ ਤੈਨੂੰ ਸੂਲਾ ਵਾਂਗੂ ਚੁੰਮਦੀ ਜਵਾਨੀ ਬੀਜੂ ਕੇ ਅਸੀਂ ਕੀ ਕਰਨ ਕੀ ਕਰਨ ਕਿਉਂਕਿ ਅਸੀਂ ਕੀ ਕਰਨ ਕੁੱਟ ਜ਼ਹਿਰੀ ਕੀ ਤੂੰ ਕਿਉਂ ਛਾਤੇ ਤਾਰੇ ਹੱਥਾਂ ਨੂੰ ਮੈਂ ਵੀ ਤੇਰੇ ਨਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅੱਗ ਯਾਰ ਦੀ ਕੁਲੀ ਨੂੰ ਅੱਗ ਯਾਰ ਦੀ ਕੁਲੀ ਨੂੰ ਅੱਗ